ਪੰਜਾਬ ਦੇ ਵਿੱਚ ਜਲਦ ਹੀ shiromani akali dal ਤੇ BJP ਦੇ ਵਿਚਕਾਰ ਗੱਠਜੋੜ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਸਾਲ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਇਹ ਦੋਵੇਂ ਪਾਰਟੀਆਂ ਗੱਠਜੋੜ ਕਰਕੇ ਲੜਦੀਆਂ ਦਿਖਾਈ ਦੇ ਸਕਦੀਆਂ ਨੇ। ਹਾਲਾਂਕਿ ਇਸ ਦੀ ਕੋਈ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਹੋਈ ਹੈ, ਪਰ ਕਿਤੇ ਨਾ ਕਿਤੇ akali dal ਦੇ ਆਗੂ ਜਾਂ BJP ਦੇ ਆਗੂਆਂ ਦੇ ਵੱਲੋਂ ਇਹ ਦਾਅਵਾ ਤੇ ਵਾਅਦਾ ਜ਼ਰੂਰ ਕੀਤਾ ਜਾਂਦਾ ਹੈ ਕਿ ਗੱਠਜੋੜ ਬਿਨਾਂ ਉਹਨਾਂ ਦੀ ਸੱਤਾ ਸੰਭਵ ਨਹੀਂ ਹੈ। ਤਾਂ 2027 ਦੀਆਂ ਚੋਣਾਂ ਤੋਂ ਪਹਿਲਾਂ ਭਾਜਪਾ ਦੇ ਅੰਦਰੂਨੀ ਮਤਭੇਦ ਵੀ ਸਾਹਮਣੇ ਆਉਣ ਲੱਗੇ ਨੇ। ਸੂਬਾ ਪ੍ਰਧਾਨ ਸੁਨੀਲ ਜਾਖੜ ਜਿੱਥੇ ਭਾਜਪਾ akali dal ਗੱਠਜੋੜ ਦੀ ਹਮਾਇਤ ਕਰਦੇ ਦਿਖਾਈ ਦੇ ਰਹੇ ਨੇ, ਉੱਥੇ ਹੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਇਸ ਰਾਏ ਦੇ ਨਾਲ ਸਹਿਮਤ ਨਹੀਂ ਨੇ। ਅਸ਼ਵਨੀ ਸ਼ਰਮਾ ਨੇ ਸਾਫ਼ ਤੌਰ ਤੇ ਇਹ ਕਹਿ ਦਿੱਤਾ ਹੈ ਕਿ ਪਾਰਟੀ 117 ਦੇ ਵਿੱਚੋਂ 117 ਸੀਟਾਂ ਤੇ ਚੋਣ ਲੜਨ ਦੇ ਲਈ ਤਿਆਰੀ ਕਰ ਰਹੀ ਹੈ। ਅਸ਼ਵਨੀ ਸ਼ਰਮਾ ਨੇ ਇਸ ਮੌਕੇ ਇਹ ਯਾਦ ਦਿਵਾਇਆ ਕਿ ਸਾਲ 2022 ਦੀ ਵਿਧਾਨ ਸਭਾ ਚੋਣ ਤੇ ਹਾਲ ਹੀ ਦੇ ਵਿੱਚ ਹੋਈ ਲੋਕ ਸਭਾ ਚੋਣ 'ਚ ਵੀ ਭਾਜਪਾ ਨੇ ਸਾਰੀਆਂ ਸੀਟਾਂ ਤੇ ਇਕੱਲੇ ਚੋਣ ਲੜੀ ਸੀ। ਅਸ਼ਵਨੀ ਸ਼ਰਮਾ ਨੇ ਦਾਅਵਾ ਕੀਤਾ ਕਿ ਪਾਰਟੀ ਦੇ ਵਰਕਰ ਪੂਰੇ ਜੋਸ਼ ਦੇ ਨਾਲ ਪੰਜਾਬ 'ਚ ਕਮਲ ਖਿਲਾਉਣਗੇ ਤੇ ਮੈਦਾਨ ਦੇ ਵਿੱਚ ਲਗਾਤਾਰ ਡਟੇ ਹੋਏ ਨੇ। ਅਸ਼ਵਨੀ ਸ਼ਰਮਾ ਇਸ ਸਮੇਂ ਬਠਿੰਡਾ ਦੇ ਦੌਰੇ ਤੇ ਸਨ। ਉਹਨਾਂ ਨੇ ਇਹ ਦੱਸਿਆ ਕਿ ਕਾਰਜਕਾਰੀ ਪ੍ਰਧਾਨ ਬਣਨ ਤੋਂ ਬਾਅਦ ਇਹ ਉਹਨਾਂ ਦਾ ਪਹਿਲਾ ਦੌਰਾ ਹੈ। ਉਹਨਾਂ ਨੇ ਕਿਹਾ, ਹੁਣ ਹਰ ਵਿਅਕਤੀ ਰਾਜ ਦੀ ਸੱਤਾ ਤੋਂ ਆਮ ਆਦਮੀ ਪਾਰਟੀ ਤੋਂ ਮੁਕਤੀ ਚਾਹੁੰਦਾ ਹੈ। ਜਦੋਂ ਅਸ਼ਵਨੀ ਸ਼ਰਮਾ ਤੋਂ ਪੱਤਰਕਾਰਾਂ ਨੇ ਸੁਨੀਲ ਜਾਖੜ ਤੇ ਹੋਰ ਭਾਜਪਾ ਅਕਾਲੀ ਨੇਤਾਵਾਂ ਦੇ ਬਿਆਨਾਂ ਬਾਰੇ ਪੁੱਛਿਆ ਤਾਂ ਅਸ਼ਵਨੀ ਸ਼ਰਮਾ ਨੇ ਉਹਨਾਂ ਤੋਂ ਇਹ ਵੀ ਪੁੱਛਿਆ ਕਿ 85 ਤੇ 15 ਵਾਲਾ ਸਮਝੌਤਾ ਕੀ ਸੀ, ਪਰ ਉਹਨਾਂ ਨੇ ਇਸ ਸਵਾਲ ਤੇ ਸਿੱਧਾ ਜਵਾਬ ਨਹੀਂ ਦਿੱਤਾ। ਉਹਨਾਂ ਨੇ ਜਵਾਬ ਦਿੰਦਿਆਂ ਇਹ ਜ਼ਰੂਰ ਕਿਹਾ ਕਿ ਬਿਆਨਾਂ ਨੂੰ ਧਿਆਨ ਦੇ ਨਾਲ ਦੇਖੋ, ਲੋਕਾਂ ਨੇ ਕਾਂਗਰਸ ਦਾ ਕੰਮ ਵੀ ਵੇਖ ਲਿਆ ਤੇ akali dal ਨੂੰ ਵੀ ਪਰਖ ਲਿਆ। ਹੁਣ ਜੇਕਰ ਕੋਈ ਪੁੱਛੇ ਕਿ ਤੁਸੀਂ ਵੀ ਤਾਂ akali dal ਦੇ ਨਾਲ ਸੀ, ਤਾਂ ਮੈਂ ਕਹਿਣਾ ਚਾਹੁੰਦਾ ਹਾਂ ਕਿ ਹਾਂ, ਅਸੀਂ ਗੱਠਜੋੜ ਕੀਤਾ ਸੀ, ਪਰ ਉਹ 85 ਤੇ 15 ਵਾਲਾ ਕਿਹੋ ਜਿਹਾ ਗੱਠਜੋੜ ਸੀ, ਕਿਉਂਕਿ ਉਸ ਸਮੇਂ ਪੰਜਾਬ ਆਤੰਕਵਾਦ ਦੇ ਦੌਰ ਤੋਂ ਬਾਹਰ ਨਿਕਲ ਰਿਹਾ ਸੀ। ਇਸ ਮੌਕੇ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਅਸੀਂ 2022 ਦੇ ਵਿੱਚ ਵਿਧਾਨ ਸਭਾ ਚੋਣਾਂ ਵੀ 117 ਸੀਟਾਂ ਤੇ ਲੜੀਆਂ ਸਨ, ਜਿਵੇਂ ਕਿ ਹਾਲੀਆ ਲੋਕ ਸਭਾ ਚੋਣ ਦੇ ਵਿੱਚ ਵੀ ਸਾਰੀਆਂ 13 ਸੀਟਾਂ ਦੇ ਮੈਦਾਨ ਦੇ ਵਿੱਚ ਸਾਡੇ ਉਮੀਦਵਾਰ ਉਤਰੇ ਹੋਏ ਸਨ। ਅਸ਼ਵਨੀ ਸ਼ਰਮਾ ਦਾ ਇਸ ਮੌਕੇ ਕਹਿਣਾ ਹੈ ਕਿ ਤਰਨਤਾਰਨ ਦੇ ਵਿੱਚ ਹੋਣ ਵਾਲੀ ਉਪਚੋਣ ਦੇ ਲਈ ਭਾਜਪਾ ਪੂਰੀ ਤਿਆਰੀ ਦੇ ਵਿੱਚ ਹੈ ਤੇ ਜਿੱਤ ਹਾਸਲ ਕਰੇਗੀ। ਦਾਅਵਾ ਇਹ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਜੋ ਲਗਾਤਾਰ ਨਸ਼ੇ ਦਾ ਪ੍ਰਭਾਵ ਵੱਧ ਰਿਹਾ ਹੈ, ਲੈਂਡ ਪਾਲਿਸੀ ਨੂੰ ਲੈ ਕੇ ਮੌਜੂਦਾ ਸਰਕਾਰ ਦੀਆਂ ਨੀਤੀਆਂ ਨਾਕਾਮ ਸਾਬਿਤ ਹੋ ਰਹੀਆਂ ਨੇ, ਤਾਂ ਪੰਜਾਬ ਦੇ ਵਿੱਚ ਜਦੋਂ BJP ਦੀ ਸਰਕਾਰ ਬਣੇਗੀ ਤਾਂ ਪਹਿਲ ਦੇ ਆਧਾਰ ਤੇ ਲੋਕਾਂ ਦੇ ਨਾਲ ਜੋ ਕੰਮ ਕਰਨੇ ਅਧੂਰੇ ਨੇ ਉਹ ਆਮ ਆਦਮੀ ਪਾਰਟੀ ਹਾਲੇ ਤੱਕ ਨਹੀਂ ਕਰ ਸਕੀ, ਪਰ ਸਾਡੀ ਸਰਕਾਰ ਜੇਕਰ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਸਾਰੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਪਰ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਨੂੰ ਲੈ ਕੇ ਲਗਾਤਾਰ ਇਹ ਜੋ ਚਰਚਾ ਛਿੜੀ ਹੋਈ ਹੈ, ਹਾਲਾਂਕਿ ਅਸ਼ਵਨੀ ਸ਼ਰਮਾ ਦੇ ਵੱਲੋਂ ਇਹਨਾਂ ਸਾਰੀਆਂ ਚਰਚਾਵਾਂ ਤੇ ਵਿਰਾਮ ਚਿੰਨ੍ਹ ਲਗਾਇਆ ਹੋਇਆ, ਪਰ ਦੂਜੇ ਪਾਸੇ ਸੁਨੀਲ ਜਾਖੜ ਦੇ ਵੱਲੋਂ ਕਿਤੇ ਨਾ ਕਿਤੇ ਇਹ ਜ਼ਰੂਰ ਕਿਹਾ ਗਿਆ ਕਿ ਭਾਜਪਾ ਦੇ ਨਾਲ akali dal ਦਾ ਗੱਠਜੋੜ ਹੋਣਾ ਤੈਅ ਹੈ, ਕਿਉਂਕਿ ਗੱਠਜੋੜ ਦੇ ਬਿਨਾਂ ਇਹ ਦੋਵੇਂ ਪਾਰਟੀਆਂ ਨਹੀਂ ਚੱਲ ਸਕਦੀਆਂ। ਪੰਜਾਬ ਦੇ ਵਿੱਚ ਜੇਕਰ BJP ਦੀ ਸਰਕਾਰ ਬਣੇਗੀ ਤਾਂ ਗੱਠਜੋੜ ਦੇ ਨਾਲ ਹੀ ਬਣ ਸਕਦੀ ਹੈ। ਇਸ ਕਰਕੇ akali dal ਦੇ ਨਾਲ BJP ਨੂੰ ਗੱਠਜੋੜ ਕਰਨਾ ਹੀ ਪਵੇਗਾ।
ਬੀਤੇ ਦਿਨ ਸੁੱਚਾ ਸਿੰਘ ਲੰਗਾਹ ਦੇ ਵੱਲੋਂ ਵੀ ਇਹ ਕਿਹਾ ਗਿਆ ਸੀ ਕਿ ਜੇਕਰ ਸਾਡੇ ਬੰਦੀ ਸਿੰਘ ਰਿਹਾ ਹੁੰਦੇ ਨੇ, ਸਿੱਖਾਂ ਦੀਆਂ ਜੋ ਮੰਗਾਂ ਅਧੂਰੀਆਂ ਨੇ ਉਹ ਪੂਰੀਆਂ ਹੁੰਦੀਆਂ ਨੇ, ਇਨਸਾਫ ਸਿੱਖਾਂ ਨੂੰ ਮਿਲਦਾ ਤਾਂ ਜ਼ਰੂਰੀ ਹੈ ਕਿ BJP ਦੇ ਨਾਲ ਗੱਠਜੋੜ ਕੀਤਾ ਜਾਵੇ। ਜੇਕਰ BJP ਸਰਕਾਰ ਸਾਡੀਆਂ ਸਾਰੀਆਂ ਮੰਗਾਂ ਪੂਰੀਆਂ ਕਰਦੀ ਹੈ ਤਾਂ ਸਾਨੂੰ ਉਹਨਾਂ ਨਾਲ ਗੱਠਜੋੜ ਕਰਨ ਦੇ ਵਿੱਚ ਕੋਈ ਵੀ ਨਾ ਨੁੱਕਰ ਨਹੀਂ ਹੈ। ਹੁਣ ਵੇਖਣਾ ਹੋਵੇਗਾ ਕਿ ਸਾਲ 2027 ਦੀਆਂ ਚੋਣਾਂ ਤੋਂ ਪਹਿਲਾਂ ਇਹ ਦੋਵੇਂ ਪਾਰਟੀਆਂ ਆਪਸ ਦੇ ਵਿੱਚ ਗੱਠਜੋੜ ਕਰਦੀਆਂ ਨੇ ਜਾਂ ਫਿਰ ਨਹੀਂ।
ਵਿੱਚੋਂ ਬਾਹਰ ਨਿਕਲਿਆ ਸੀ। ਅਸੀਂ ਪੋਲੀਟੀਕਲ ਕਾਸਟ ਦੇ ਆਪਣੀ ਪੋਲੀਟੀਕਲ ਕਾਸਟ ਜਿਹੜੀ ਆ ਉਹ ਦਿੱਤੀ ਹੈ, ਲੇਕਿਨ ਪੰਜਾਬ ਦਾ ਅਮਨ ਔਰ ਸ਼ਾਂਤੀ ਪੁਖਤਾ ਕਰਨ ਲਈ ਉਸ ਵੇਲੇ ਕੀਤਾ। ਲੇਕਿਨ ਅੱਜ ਭਾਰਤੀ ਜਨਤਾ ਪਾਰਟੀ 117 ਦੀਆਂ 117 ਸੀਟਾਂ ਦੇ ਉੱਤੇ ਪੂਰੇ ਤਰੀਕੇ ਦੇ ਨਾਲ ਤਿਆਰੀ ਕਰ ਰਹੀ ਹੈ। ਅਸੀਂ 22 ਦਾ ਚੁਣਾਵ ਪੂਰੀ 117 ਸੀਟਾਂ ਤੇ ਲੜਿਆ। ਅਸੀਂ 13 ਦੀਆਂ 13 ਦੀਆਂ 13 ਪਾਰਲੀਮੈਂਟ ਕਮਲ ਦੇ ਨਿਸ਼ਾਨ ਤੇ ਲੜੀਆਂ ਔਰ ਮੇਰਾ ਕਾਰਜਕਰਤਾ ਇਸ ਵੇਲੇ ਪੂਰੇ ਪੰਜਾਬ ਦੇ ਅੰਦਰ 117 ਸੀਟਾਂ ਦੇ ਉੱਤੇ ਕਮਲ ਖਿਲੇ, ਨਿਰੋਲ BJP ਦੀ ਸਰਕਾਰ ਬਣੇ, ਇਹਦੇ ਲਈ ਦਿਨ ਰਾਤ ਇੱਕ ਕਰ ਰਹੇ।
ਪਰ ਤੁਹਾਡੇ ਪ੍ਰਧਾਨ ਜੀ ਤਾਂ ਕਹਿ ਰਹੇ ਨੇ ਜੀ ਅਸੀਂ 27 ਦੇ ਵਿੱਚ ਸਮਝੌਤਾ ਹੋ ਸਕਦਾ।
ਉਹਨਾਂ ਦਾ ਬਿਆਨ ਪੂਰੀ ਤਰ੍ਹਾਂ ਨਾਲ ਪੜੋ ਨਾ, ਉਹਨਾਂ ਦਾ ਪੂਰਾ ਬਿਆਨ ਪੜੋਗੇ ਨਾ।
ਪਰ ਕੁਝ ਤੁਹਾਡੇ ਭਾਜਪਾ ਦੇ ਲੀਡਰਾਂ ਦਾ, ਕੁਝ akali dal ਦੇ ਲੀਡਰਾਂ ਦੇ ਜਿਹੜੇ ਬਿਆਨ ਹੈ, ਉਹ ਆਪਸ ਵਿੱਚ ਇਸੇ ਚੀਜ਼ ਨੂੰ ਦਰਸਾਉਂਦੇ ਨੇ ਕਿ ਹੋ ਸਕਦਾ 2027 ਦੇ ਵਿੱਚ ਜਿਹੜਾ ਸਮਝੌਤਾ।
ਮੈਂ 117 ਦੀਆਂ 17 ਸੀਟਾਂ ਤੇ BJP ਚੁਣਾਵੀ ਤਿਆਰੀ 'ਚ ਜੁਟ ਗਈ ਹੈ ਔਰ ਇਹ ਮੇਰੀ ਨਵੀਂ ਨਿਯੁਕਤੀ ਤੋਂ ਬਾਅਦ ਪਹਿਲੀ ਫੇਰੀ ਹੈ ਔਰ ਮੈਂ ਕਾਰਜਕਰਤਾ 'ਚ ਇੱਕ ਅਜੀਬ ਤਰ੍ਹਾਂ ਦਾ ਉਤਸ਼ਾਹ ਦੇਖ ਰਿਹਾ, ਚਾਹੇ ਉਹ ਪੇਂਡੂ ਹੈ, ਚਾਹੇ ਉਹ ਸ਼ਹਿਰੀ ਹੈ, ਚਾਹੇ ਕਿਸਾਨ ਹੈ, ਚਾਹੇ ਕੋਈ ਵੀ ਹੈ, ਹਰ ਪੰਜਾਬੀ ਮੁਕਤੀ ਚਾਹੁੰਦਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਔਰ ਉਹ ਆਸ ਉਹਨੂੰ BJP ਤੋਂ ਹੈ। ਇਸ ਕਰਕੇ BJP ਆਪਣੀ ਜ਼ਿੰਮੇਵਾਰੀ ਤੋਂ ਦੌੜ ਨਹੀਂ ਸਕਦੀ। BJP ਨੂੰ ਆਪਣੇ ਸ਼ੋਲਡਰ ਦੇ ਉੱਤੇ, ਕੰਧਿਆਂ ਦੇ ਉੱਤੇ ਲੋਕਾਂ ਦੀਆਂ ਭਾਵਨਾ ਦਾ ਧਿਆਨ ਰੱਖਦੇ ਹੋਏ 117 ਸੀਟਾਂ ਤੇ ਤਿਆਰੀ ਕਰਨੀ ਚਾਹੀਦੀ।
ਸ਼ਰਮਾ ਜੀ, ਤੁਸੀਂ ਨਸ਼ੇ ਦੀ ਗੱਲ ਕੀਤੀ ਹੈਗੀ ਹੈ। ਆਮ ਆਦਮੀ ਪਾਰਟੀ ਦੇ ਆਗੂ ਕਹਿ ਰਹੇ ਆ ਹੋਰ ਸਟੇਟਾਂ 'ਚ ਵੀ ਨਸ਼ਾ ਹੈਗਾ, ਪੰਜਾਬ 'ਚ ਤਾਂ ਅਸੀਂ ਪੂਰਨ ਤੌਰ ਤੇ ਜਿਹੜਾ ਖਤਮ ਕਰਨ ਜਾ ਰਹੇ ਹਾਂ ਨਸ਼ਾ।
ਹੋ ਗਿਆ, ਖਤਮ ਹੋ ਗਿਆ।
ਉਹ ਕਹਿ ਰਹੇ ਆ ਹੋਰ ਸਟੇਟਾਂ 'ਚ ਵੀ ਹੈ।
ਨਹੀਂ ਨਹੀਂ, ਮੈਂ ਕੀ ਕਹਿ ਰਿਹਾ, ਹੋ ਗਿਆ, ਖਤਮ ਹੋ ਗਿਆ।
ਉਹ ਕਹਿੰਦੇ ਕੋਸ਼ਿਸ਼ ਕਰ ਰਹੇ ਹਾਂ ਅਸੀਂ।
ਇਹਨਾਂ ਨੇ ਇੱਕ ਕੋਸ਼ਿਸ਼ ਕਰੇ, ਜਦੋਂ ਵੋਟਾਂ ਮੰਗੀਆਂ ਉਦੋਂ ਕਹਿਣਾ ਸੀ ਨਾ ਇਹ ਕੋਸ਼ਿਸ਼ ਕਰਾਂਗੇ। ਪੱਤਰਕਾਰ ਮਹੋਦੇ, ਉਦੋਂ ਇਹ ਕਹਿੰਦੇ ਨਾ ਇਹ ਕੋਸ਼ਿਸ਼ ਕਰਾਂਗੇ। ਇਹਨਾਂ ਦਾ ਸੁਪਰੀਮੋ ਰੜਾ ਰੜਾ ਕੇ ਬੋਲਦਾ ਸੀ 45 ਦਿਨ ਚ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ। ਅੱਜ ਕਹਿ ਰਹੇ ਆ ਕੋਸ਼ਿਸ਼ ਕਰਾਂਗੇ।
ਉਹ ਕਹਿੰਦੇ ਪਿਛਲੇ ਪਾਰਟੀਆਂ 'ਚ ਪਲਾਈ ਇਹਨਾਂ ਦਿੱਤਾ ਸੀ ਨਸ਼ਾ।
ਔਰ ਦੂਸਰੀ ਇੱਕ ਗੱਲ ਸੁਣ ਲੈਣਾ, ਤੂੰ ਇਧਰ ਉਧਰ ਕੀ ਨਾ ਬਾਤ ਕਰ, ਤੂੰ ਬਤਾ ਕਿ ਕਾਫਿਲਾ ਕਿਉਂ ਲੂਟਾ। ਇਹ ਕਾਫਿਲਾ ਇਹਨਾਂ ਦੁਆਰਾ ਲੁੱਟਿਆ ਜਾ ਰਿਹਾ ਹੈ। 4 ਸਾਲ ਤੋਂ ਸਰਕਾਰ ਹੈ ਔਰ ਅੱਜ ਯੁੱਧ ਨਸ਼ਾ ਵਿਰੁੱਧ ਬੋਲ ਰਹੇ ਨੇ ਔਰ ਯੁੱਧ ਨਸ਼ਾ ਵਿਰੁੱਧ ਕੌਣ ਲੜ ਸਕਦਾ ਹੈ?
ਜਿਹੜਾ ਆਪੇ ਸੂਫੀ ਹੋਏ। ਨਸ਼ਿਆਂ ਦੇ ਵਿਰੁੱਧ ਯੁੱਧ ਉਹ ਲੜ ਰਿਹਾ ਹੈ ਜਿਹੜਾ ਆਪੇ ਹੀ ਸੂਫੀ ਨਹੀਂ ਰਹਿੰਦਾ। ਬੇਅਦਬੀ ਦਾ ਕਾਨੂੰਨ ਉਹ ਲਿਆਉਣਾ ਚਾਹ ਰਿਹਾ ਜਿਹੜਾ ਮਹਾਰਾਜ ਜੀ ਦੀ ਹਜ਼ੂਰੀ ਦੇ ਅੰਦਰ ਅਲੱਗ ਤਰ੍ਹਾਂ ਨਾਲ ਚਲਾ ਜਾਂਦਾ। ਇਸ ਕਰਕੇ ਭਾਜੀ, ਇਹ ਬਹਾਨੇਖੋਰੀ ਨਹੀਂ ਚੱਲਣੀ। ਇਹ ਲੋਕੀ ਪੰਜਾਬੀ ਜਿਹੜੇ ਆ ਨਾ, ਇਹ ਛੱਪੜ ਪਾੜ ਕੇ ਦਿੰਦੇ ਆ ਤੇ ਤੁਸੀਂ ਦੇਖ ਲਓ ਖੋਂਦੇ ਵੀ ਕਿੱਦਾਂ। ਔਰ ਮੈਂ ਤੁਹਾਨੂੰ ਯਕੀਨ ਨਾਲ ਕਹਿੰਦਾ, ਭਾਰਤੀ ਜਨਤਾ ਪਾਰਟੀ, ਮੋਦੀ ਸਾਹਿਬ ਦਾ ਰਿਕਾਰਡ, ਦੇਸ਼ ਜਿਸ ਤਰੀਕੇ ਨਾਲ ਬਦਲਿਆ, ਪੰਜਾਬ ਚਾਹੁੰਦਾ ਕਿ ਉਹ ਕਰਜ਼ਾ ਮੁਕਤ ਹੋਏ, ਪੰਜਾਬ ਚਾਹੁੰਦਾ ਹੈ ਕਿ ਕਿਸਾਨ ਜਿਹੜਾ ਸੁਖੀ ਹੋਏ। ਇਹ ਕਿਸਾਨਾਂ ਦੀਆਂ ਗੱਲਾਂ ਬੜੀਆਂ ਕਰਦੇ ਸੀ। ਹਰਿਆਣਾ ਅਗਰ 17 ਫਸਲਾਂ ਤੇ MSP ਦੇ ਸਕਦਾ ਹੈ ਕੇਂਦਰ ਦੇ ਇਲਾਵਾ, ਇਹ ਚੁਟਕੀਆਂ ਮਾਰ ਕੇ MSP ਦੇਣ ਵਾਲੇ ਕਿੱਥੇ ਚਲੇ ਗਏ?
ਪ੍ਰਧਾਨ ਜੀ।
ਇਸ ਕਰਕੇ ਇੱਕ ਮਿੰਟ, ਉਲਟਾ MSP ਦੇਣ ਦੀ ਬਜਾਏ ਅੱਜ ਕਿਸਾਨ ਦੀ ਭੂਮੀ ਨੂੰ, ਲੈਂਡ ਵਾਲੇ ਨੂੰ ਲੈਂਡਲੈਸ ਕਰਨ ਦੇ ਉੱਤੇ ਸਰਕਾਰ ਤੁਲੀ ਹੈ, ਜਿਹਦੇ ਲਈ ਭਾਰਤੀ ਜਨਤਾ ਪਾਰਟੀ ਕਿਸਾਨਾਂ ਨਾਲ, ਕਿਸਾਨ ਯੂਨੀਅਨਾਂ ਨਾਲ ਡਟ ਕੇ ਖੜੀ ਹੈ ਔਰ ਅੰਦੋਲਨ ਵੀ ਕਰੇ।
ਲੈਂਡ ਪੂਲਿੰਗ ਪਾਲਿਸੀ ਦੀ ਤੁਸੀਂ ਗੱਲ ਕੀਤੀ ਹੈ, ਉਹ ਕਹਿੰਦੇ ਅਸੀਂ ਜ਼ਬਰਦਸਤੀ ਕਿਸਾਨਾਂ ਤੋਂ ਜ਼ਮੀਨ ਨਹੀਂ ਲੈ ਰਹੇ।
ਤੁਸੀਂ ਪੂਰਾ ਨੋਟੀਫਿਕੇਸ਼ਨ ਪੜੋ। ਮੈਨੂੰ ਲੱਗਦਾ ਤੁਸੀਂ ਉਹਨਾਂ ਦੀ ਪੂਰਾ ਸਕ੍ਰਿਪਟ ਮਿਲੀ ਹੈ ਤੁਹਾਨੂੰ ਕਿ ਉਹ ਸਵਾਲ ਕਰਨੇ ਆ। ਤੁਸੀਂ ਜਰਾ ਪੂਰਾ ਪੜ੍ਹ ਕੇ ਆਓ।
ਅਸੀਂ।